ਮੇਰਾ ਨਾਮ ਅਜੀਤਿੰਦਰ ਸਿੰਘ ਨੇ ਐਕਸਟੈਂਡ ਨੇ ਜੀ ਬਾਰਡਰ ਹੈ ਠੀਕ ਓਕੇ ਲੋਕ ਅਜ ਕੱਲ ਜ਼ਮੀਨ ਜਾਇਦਾਦ ਤੇ ਅੱਖ ਰੱਖਦੇ ਕੋਸ਼ਿਸ਼ ਕਰਦੇ ਆ ਵੀ ਕਿਸੇ ਗਲਤ ਢੰਗ ਨਾਲ ਅਸੀਂ ਉਹਨੂੰ ਆਪਣਾ ਪ੍ਰਾਪਰਟੀ ਉਹ ਲਿਆ ਲੀਏ ਸੋ ਉਹਨਾਂ ਨੇ ਇਹੀ ਕੰਮ ਕੀਤਾ ਔਰ ਜਦੋਂ ਮੇਰਾ ਭਾਂਜਾ ਜੋ ਦਾ ਬੇਟਾ ਆਏ ਜੋ ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਕੋਲ ਕੋਈ ਪ੍ਰੋਪਰ ਹੈਲਪ ਸੀ ਪੁਲਿਸ ਨੂੰ ਲੈ ਕੇ ਆਓ ਐਂ ਤਾਂ ਸਾਡੀ ਫਸਲ ਕੋਈ ਵੀ ਦੂਜਾ ਬੰਦਾ ਥੋੜੀ ਵੱਟ ਸਕਦਾ ਉਸੋ ਉਸ ਗੱਲ ਤੇ ਉਹਨਾਂ ਦਾ ਆਪਸ ਗੱਲਬਾਤ ਹੋਈ ਉਹਨਾਂ ਨੇ ਫੈਸਲਾ ਹਏ ਬੇਟੇ ਦੀ ਡੈਥ ਹੋ ਗਈ ਨਾਲੇ ਭਾਂਦੇ ਜਿਹੜੇ ਸਾਹਮਣੇ ਬੰਦੇ ਨੇ ਅਕਸਰ ਕੋਣ ਨੇ ਕਿਸ ਤਰ੍ਹਾਂ ਇਸ ਪਰਿਵਾਰ ਦੇ ਵਿੱਚ ਆਗਲ ਖਾਨੇ ਤੋਂ ਆਏ ਜਿਹੜਾ ਇੱਕ ਦਾ ਰਾਣਾ ਮੁੰਡਾ ਤੇ ਕੁਸ਼ੂ ਦੇ ਨਾਲ ਇੱਕੋ ਮੌਕੇ ਤੇ ਹੈਗੇ ਸੀ ਇਹ ਪਰਿਵਾਰ ਦਾ ਸੰਬੰਧ ਹੈ ਪਰਿਵਾਰ ਤੋਂ ਬਾਹਰ ਦੀ ਹੈ ਨਹੀਂ ਬਸ ਪਿੰਡ ਤੋਂ ਜਿਹੜਾ ਭਾਈਚਾਰਾ ਹੁੰਦਾ ਹੈ ਜੀ ਕਿ ਕਿਸ ਤਰ੍ਹਾਂ ਦੀ ਕਾਰਵਾਈ ਦੇਖ ਰਹੇ ਹੋ ਪੁਲਿਸ ਦੀ ਕਾਰਵਾਈ ਜੋ ਨੇ ਪੁਲਿਸ ਨੇ ਤਾਂ ਬਹੁਤ ਵਧੀਆ ਉਸ ਵੇਲੇ ਸਾਰੀ ਚੀਜ਼ ਨੂੰ ਕੰਟਰੋਲ ਕੀਤਾ ਤੇ ਉਹ ਮੌਕੇ ਤੇ ਜਾ ਕੇ ਸਾਰੇ ਹਾਲਾਤ ਦਾ ਸਾਰੀ ਰਾਤ ਹੀ ਲੱਗੇ ਰਹੇ ਤਾਂ ਕਿ ਕੋਈ ਗਲਤ ਪਰਚਾ ਨਾ ਹੋਵੇ ਕੋਈ ਗਲਤ ਬੰਦੇ ਦਾ ਉਹ ਨਾ ਹੋਵੇ ਔਰ ਰੋ ਆਰਨਪੂਰ ਹਰ ਤਰ੍ਹਾਂ ਦਾ ਲੋਕ ਇਨਸਾਫ ਮਿਲੇ ਇੱਕ ਕਾਰਵਾਈ ਹੋਵੇ। ਪਟਿਸ ਦੇ ਬੰਨ ਦਾ ਜਿਹੜਾ ਪੁਲਿਸ ਨੇ ਪਰਚਾ ਬਜਾਈ ਉਹਦੇ ਬੇਟੀ ਹੈ ਜੀ 24 ਸਾਲ ਦੀ। ਜੀ ਉਹਦੇ ਵੱਲੋਂ ਇਹ ਹੋਇਆ ਸਾਰਾ। ਕੀ ਨਾਮ ਹੈ ਸਰ ਕੀ ਪੂਰਾ ਮਾਮਲਾ ਹੈ? ਮੇਰਾ ਕਜ਼ਨ ਸੀ ਜੀ ਵਿਨੇ ਪ੍ਰਤਾਪ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਆਮ ਪਿੰਡਾਂ ਦੇ ਵਿੱਚ ਜ਼ਮੀਨੀ ਵਿਵਾਦ ਚੱਲਦੇ ਰਹਿੰਦੇ ਆ ਜਿਹਦੇ ਤਹਿਤ ਉਹ ਜਿਹੜਾ 20 ਕਿੱਲਿਆਂ ਦਾ ਰੌਲਾ ਸੀਗਾ ਉਹ ਉਹਦੇ ਤੇ ਵਿਨੇ ਪ੍ਰਤਾਪ ਕਾਬਜ਼ ਸੀਗਾ ਤੇ ਉਹ ਚੰਡੀਗੜ੍ਹ ਵਾਲੇ ਬੇਟੇ ਨਾਲ ਆ ਰਿਹਾ ਸੀਗਾ ਉੱਥੇ ਆ ਕੇ ਉਹਨੇ ਉੱਥੇ ਉਹਨੂੰ ਮੇਰੇ ਖਿਲ ਰੋਕਿਆ ਵੀ ਭਾਈ ਸਾਡੇ ਜਿਵੇਂ ਸੁਣ ਰਹੇ ਆਸੀਂ ਵੀ ਇਹ ਪ੍ਰੇਟ ਕਮਨਕਰ ਉਹਨੇ ਉੱਥੋਂ ਉੱਚਾ ਲਾ ਗਿਆ ਇੱਕ ਵਾਰ ਤਾਂ ਫਿਰ ਉਹ ਵੈਪ ਨੂੰ ਓਪਨ ਲਿਆ ਕੇ ਉਹਨੇ ਉੱਥੇ ਉਹਨਾਂ ਤੇ ਫਾਇਰਿੰਗ ਕਰਕੇ ਉਹਨਾਂ ਦੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ ਸੋ ਮੇਰੀ ਹੁਣ ਤੁਹਾਨੂੰ ਤੁਹਾਡੇ ਰਾਈ ਸਰਕਾਰ ਨੂੰ ਭਗਵੰਤ ਸਿੰਘ ਮਾਨ ਨੂੰ ਜਿਹੜੇ ਕਹਿੰਦੇ ਸੀ ਅਸੀਂ ਸ਼ਾਂਤੀ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ ਅਸੀਂ ਅਮਨ ਕਰੂਨ ਦਾ ਖਿਆਲ ਰੱਖਾਂਗੇ ਮੇਰੀ ਬੇਨਤੀ ਹੈ ਵੀ ਦੇਖੋ ਉਹਦੀ ਇਕੱਲੀ ਬੇਟੀ ਰਹਿ ਗਈ 24 ਸਾਲਾਂ ਦੀ ਉਹਨੂੰ ਇਹ ਲੜਾਈ ਲੜਨੀ ਲੀਗਲ ਬੈਟਲ ਚਲੋ ਅਸੀਂ ਸਾਰੇ ਉਹਦੀ ਸਪੋਰਟ ਕਰਾਂਗੇ ਪਰ ਭਗਵਾਨਤ ਮਾਨ ਸਰਕਾਰ ਜਰੂਰ ਇਸ ਗੱਲ ਦਾ ਨੋਟਿਸ ਲਵੇ ਪ੍ਰੋਪਰਲੀ ਇਹਦੀ ਇਨਕੁਆਰੀ ਕਰਾ ਕੇ ਦੋਸ਼ੀਆਂ ਨੂੰ ਜਲਦੀ ਸਜ਼ਾ ਦਿੱਤੀ ਜਾਵੇ ਨਹੀਂ ਕਰਕੇ ਅੱਗੇ ਪਿੱਛੇ ਲੱਗੀ ਨਹੀਂ ਹੈ ਨਾ ਜੀ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗ੍ਰਾਉਂਡ ਤੇ ਜੋ ਹੈ ਨਾ ਵੀ ਹਾਈਡਰੋਕੇਸ਼ਨ ਹੋਈ ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈ तो इनिशियल इन्वेस्टिगेशन पे एस पी डी साहब तो डी एस पी डी सब डिविजनल मलोट एस एच ओ सि मलोट उन्होंने वक् टीम्स अपनी बना के इस सब पक्षों वेरीफाई किया जा रहा है तो इनवैसटिगेन जो भी लीड्स मिली हैगी उस पर कार्रवाई की जा रही है तो एफ आई आर जो है सिटी मलोट पुलिस स्टेशन पर आज दर्ज की गई है बेस्ड ऑन द स्टेटमेंट ऑफ डॉटर ऑफ द विक्टिम जो विनय प्रताप की डॉक्टर की स्टेटमेंट के बेस से आज एफ आई आर रजिस्टर की गई है तो इसकी आगे की बेस पर कार्रवाई जो है आज वो अजोटोपी जो है की जा रही है सिविल हॉस्पिटल जो मलोट है ना तो फर्दर जो भी इस लीड्स डिवेलप होगी उसके बेस पर कार्रवाई होगी ये इनिशियल जो इसकी स्टेटमेंट है डिशीज की डॉक्टर की उसके बेस से परा रजिस्टर किया गया तो फर्दर जो भी तफ्तीश से जो भी गल आएगी उसके जो तीन नाम लिखाए हैं तो जो मेन जो जिसते कल जो लड़ाई हुई सी ते मौके ते जो कल बात सी राणे के नाम वो हैगी तो इन्हों का जो बैकग्राउंड लैंड डिस्प्यूट से दो नाम ओली अन ते, ते, वो लिखाए है एक अनआइडेंटिफाइड होंगे जो ये राणे के नाल कल सी उ ट्रैक्टर से वो इसे लिखवाया गया तो चार नाम है इतने हाल तक सस्पैक्ट्स असी कर रहे और आइडेंटिफाई लीड्स डिवेलप कर रहे हैं गिरफ्तारी कोई अभी हुई है बट वील सून एप्रीहेंड द अक्यूज और जो भी उससे फिर फरदर